ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Brar Kitchen Recipe 'ਚ। ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਸ਼ੁਰੂ। ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ ਮੇਥੇ ਵਾਲੀਆਂ ਪਿੰਨੀਆਂ ਤੇ ਇਹਦੇ ਵਾਸਤੇ ਅਸੀਂ ਲਿਆ ਦੋ ਕਿਲੋ ਘਿਓ। ਦੋ ਕਿਲੋ ਘਿਓ ਦੇ ਵਿੱਚ ਅਸੀਂ ਪਾਵਾਂਗੇ ਦੋ ਕਿਲੋ ਸ਼ੱਕਰ ਤੇ ਦੋ ਕਿਲੋ ਹੀ ਅਸੀਂ ਲਿਆ ਵੇਸਣ। ਵੇਸਣ ਅਸੀਂ ਛਾਣ ਕੇ ਰੱਖ ਲਿਆ ਏ। ਇੱਧਰ ਲਏ ਅਸੀਂ ਪਾਈਆ ਮੇਥੇ, ਇਹ ਗ੍ਰਾਈਂਡ ਕੀਤੇ ਲਏ ਆ। ਤੁਸੀਂ ਘਰੇ ਲਿਆ ਕੇ ਵੀ ਉਹਨਾਂ ਨੂੰ ਗ੍ਰਾਈਂਡ ਕਰ ਸਕਦੇ ਹੋ, ਪਰ ਉਹ ਥੋੜਾ ਜਿਹਾ ਟਾਈਮ ਜ਼ਿਆਦਾ ਲੱਗਦਾ ਏ। ਇਹ ਆ ਗੂੰਦ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਹੀ ਖਸਖਸ ਆ ਤੇ ਦੋ ਸੌ ਗ੍ਰਾਮ ਹੀ ਕਮਰ ਕਾਸਾ। ਤੇ ਇਹ ਆ ਜੀ ਖੋਪੇ ਦਾ ਬੂਰਾ। ਇਹ ਤੁਹਾਡੀ ਮਰਜ਼ੀ, ਤੁਸੀਂ ਪਾ ਵੀ ਸਕਦੇ ਹੋ ਤੇ ਨਹੀਂ ਵੀ। ਤੁਸੀਂ ਇਹਦੇ ਵਿੱਚ ਆਪਦੀ ਮਰਜ਼ੀ ਨਾਲ ਕੋਈ ਡਰਾਈ ਫਰੂਟ ਵੀ ਪਾ ਸਕਦੇ ਹੋ ਤੇ ਸ਼ੱਕਰ ਦੀ ਜਗ੍ਹਾ ਤੇ ਤੁਸੀਂ ਦੇਸੀ ਖੰਡ ਵੀ ਪਾ ਸਕਦੇ ਹੋ। ਆਓ ਹੁਣ ਅਸੀਂ ਸਭ ਤੋਂ ਪਹਿਲਾਂ ਜਿਹੜਾ ਵੇਸਣ ਉਹਨੂੰ ਭੁੰਨ ਕੇ ਰੱਖ ਲੈਂਦੇ ਆ ਤੇ ਜਿਹੜੀਆਂ ਸੁੱਕੀਆਂ ਚੀਜ਼ਾਂ ਏ ਇਹਨਾਂ ਨੂੰ ਅਸੀਂ ਛਾਣ ਲਾਂਗੇ, ਕਿਉਂਕਿ ਕਈ ਵਾਰੀ ਵਿੱਚ ਕੁਝ ਹੁੰਦਾ ਏ ਉਹ ਛਣ ਜਾਂਦਾ ਚੰਗੀ ਤਰ੍ਹਾਂ। ਤੇ ਜਿਹੜੀ ਖਸਖਸ ਆ ਉਹਨੂੰ ਅਸੀਂ ਧੋ ਕੇ ਪਾਵਾਂਗੇ, ਇਸੇ ਤਰ੍ਹਾਂ ਨਹੀਂ ਪਾਉਣਾਗਾ। ਆਓ ਹੁਣ ਅਸੀਂ ਇਹਨੂੰ ਬਣਾਉਣਾ ਕਰਦੇ ਸ਼ੁਰੂ। ਤੇ ਸਭ ਤੋਂ ਪਹਿਲਾਂ ਭੁੰਨਾਂਗੇ ਅਸੀਂ ਵੇਸਣ। ਕੜਾਹੀ 'ਚ ਅਸੀਂ ਪਾਵਾਂਗੇ ਘਿਓ। ਘਿਓ ਮੈਲਟ ਹੋ ਗਿਆ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਵੇਸਣ। ਜਦੋਂ ਅਸੀਂ ਘਿਓ ਦੇ ਵਿੱਚ ਵੇਸਣ ਪਾਵਾਂਗੇ ਤਾਂ ਉਹਦੇ ਗੰਢਾਂ ਬਣ ਜਾਂਦੀਆਂ ਹੈ ਤੇ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਫੇਹ ਲੈਣਾ ਹੈ ਕੜਛੀ ਨਾਲ ਜਾਂ ਖੁਰਚਣੇ ਦੇ ਨਾਲ। ਲਓ ਜੀ, ਵੇਸਣ ਭੁੱਜ ਗਿਆ ਚੰਗੀ ਤਰ੍ਹਾਂ ਤੇ ਗੈਸ ਅਸੀਂ ਕਰਤਾ ਬੰਦ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕਮਰਕਸ, ਗੂੰਦ, ਖੋਪੇ ਦਾ ਬੂਰਾ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿੰਨੇ ਮੇਥੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਤੇ ਥੋੜਾ ਜਿਹਾ ਠੰਡਾ ਹੋ ਗਿਆ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਖੰਡ ਜਾਂ ਸ਼ੱਕਰ ਪਾਉਣੀ ਆ ਜਾਂ ਅਸੀਂ ਗੁੜ ਪਾਉਣਾ ਹੈ। ਮੇਥਰਿਆਂ ਵਿੱਚ ਜ਼ਿਆਦਾਤਰ ਲੋਕ ਗੁੜ ਪਾਉਂਦੇ ਆ, ਪਰ ਅੱਜ ਅਸੀਂ ਸ਼ੱਕਰ ਪਾ ਕੇ ਬਣਾਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਸ਼ੱਕਰ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਸ਼ੱਕਰ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਹੈ ਤੇ ਹੁਣ ਅਸੀਂ ਇਹਦੀਆਂ ਵੱਟਾਂਗੇ ਪਿੰਨੀਆਂ। ਜ਼ਿਆਦਾ ਠੰਡਾ ਨਹੀਂ ਹੋਣ ਦੇਣਾ, ਜੇ ਜ਼ਿਆਦਾ ਠੰਡਾ ਹੋ ਗਿਆ ਫਿਰ ਪਿੰਨੀਆਂ ਨਹੀਂ ਵੱਟੀਆਂ ਜਾਣਗੀਆਂ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਤੇ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਵੇਖ ਸਕੋ। ਮਿਲਦੇ ਕਿਸੇ ਦੂਸਰੀ ਵੀਡੀਓ ਵਿੱਚ ਕੋਈ ਹੋਰ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ।